ਧੰਦਾ ਨਹੀਂ ਮੰਨਦਾ। ਸੋ ਅੱਜ ਜਿੱਥੇ ਇਹ ਅਸੀਂ ਢਾਂਚਾ ਅਨਾਉਂਸ ਕੀਤਾ, ਉੱਥੇ ਆਉਣ ਵਾਲੀ ਨਗਰ ਨਿਗਮ ਦੀ ਚੋਣ 95 ਵਾਰਡ ਲੋਕ ਇਨਸਾਫ ਪਾਰਟੀ, ਆਮ ਆਦਮੀ ਪਾਰਟੀ ਗੱਠਜੋੜ ਕੱਲਾ ਲੁਧਿਆਣਾ 'ਚ ਨਹੀਂ, ਪੂਰੇ Punjab ਦੀਆਂ ਚਾਰੋਂ ਨਗਰ ਨਿਗਮਾਂ ਦੇ ਅੰਦਰ ਮਿਲ ਕੇ ਚੋਣ ਲੜੇਗਾ। ਤੇ ਅਸੀਂ ਨਗਰ ਨਿਗਮ ਲੁਧਿਆਣਾ ਦਾ ਲੋਕਾਂ ਨਾਲ ਵਾਅਦਾ ਕੀਤਾ ਕਿ ਤੁਹਾਨੂੰ ਕਰਪਸ਼ਨ Free ਕਾਰਪੋਰੇਸ਼ਨ, ਅਸੀਂ ਨਾਅਰਾ ਦਿੱਤਾ ਕਰਪਸ਼ਨ Free ਕਾਰਪੋਰੇਸ਼ਨ। ਤੁਸੀਂ ਸਰਕਾਰੀ ਨਗਰ ਨਿਗਮ ਦਫ਼ਤਰ ਦੇ ਅੰਦਰ ਜਾਂਦੇ ਹੋ, ਜਲੀਲ ਕਰਕੇ ਤੁਹਾਨੂੰ ਲੁੱਟਿਆ ਜਾਂਦਾ। ਤੁਸੀਂ TS1 ਨਕਸ਼ਾ ਪਾਸ ਕਰਾਉਣ ਕਿਸੇ ਵੀ ਕੰਮ ਲਈ ਜਾਂਦੇ ਹੋ ਤੇ ਲੁੱਟ ਦਾ ਮੰਜ਼ਰ ਹੈ। ਉਹ ਲੁੱਟ ਦਾ ਮੰਜ਼ਰ ਬੰਦ ਕਰਾਉਣ ਦੀ ਵਾਹਿਗੁਰੂ ਦੀ ਕਿਰਪਾ ਸ਼ਕਤੀ ਹੈ। ਲੁੱਟ ਨੂੰ ਬੰਦ ਕਰਾਂਗੇ। ਨਗਰ ਨਿਗਮ ਦੇ ਵਿੱਚੋਂ ਭ੍ਰਸ਼ਟਾਚਾਰ ਦਾ ਜਿਹੜਾ ਅੱਡਾ ਬਣ ਚੁੱਕਿਆ, ਭ੍ਰਸ਼ਟਾਚਾਰ ਖਤਮ ਕਰਕੇ ਨਗਰ ਨਿਗਮ ਆਪਣੇ ਬਲਬੂਤੇ ਦੇ ਉੱਤੇ ਬਿਨਾਂ ਸਰਕਾਰੀ ਫੰਡ ਲਏ, ਲੋਕਾਂ ਦੇ ਉੱਤੇ ਬਿਨਾਂ ਨਵਾਂ ਟੈਕਸ ਦਾ ਕੋਈ ਨਵਾਂ ਪੈਸਾ ਬੋਝ ਪਾਏ, ਨਗਰ ਨਿਗਮ ਆਪਣੀ ਸਮਰੱਥਾ ਅਨੁਸਾਰ ਰੋਲ ਮਾਡਲ ਨਗਰ ਨਿਗਮ ਬਣਾ ਕੇ ਲੋਕ ਇਨਸਾਫ ਪਾਰਟੀ ਦਿਖਾਊਗੀ। ਮੈਂ
ਪੈਂਡਿੰਗ ਰੱਖਤਾ ਹੈਗਾ ਜੀ ਲੁਧਿਆਣਾ ਸ਼ਹਿਰ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਜਿਹੜਾ ਨਗਰ ਨਿਗਮ ਚੋਣਾਂ ਦਾ?
ਸਰਕਾਰ
ਅਗਲਾ ਰਣਨੀਤੀ ਕਿੱਦਾਂ ਰਹੇਗੀ, ਕਿਉਂਕਿ ਆਮ ਆਦਮੀ ਪਾਰਟੀ ਹਰ ਪਾਸੋਂ ਫੇਲ ਹੁੰਦੀ ਨਜ਼ਰ ਆ ਰਹੀ ਹੈ ਤੇ ਹੁਣ ਤੁਸੀਂ ਲੁਧਿਆਣਾ ਚ ਨੂੰ Punjab 'ਚ ਕਿੱਦਾਂ ਨਜ਼ਰ ਦੇ ਰਹੇ ਹੋ ਨਗਰ ਨਿਗਮ ਚੋਣਾਂ 'ਚ?
ਫੇਲ ਤਾਂ ਨਹੀਂ ਕਿਤੇ ਵੀ ਹੋਈ। ਹੁਣ ਜੇ ਇੱਕ ਅਸੀਂ ਬਾਈ ਇਲੈਕਸ਼ਨ ਹਾਰ ਗਏ ਤੇ ਇਹਦਾ ਮਤਲਬ ਫੇਲ ਨਾ ਨਾ ਕੱਢੋ ਤੁਸੀਂ। ਬਾਈ ਇਲੈਕਸ਼ਨ ਗੁਰਦਾਸਪੁਰ ਹਾਰੇ ਆ, ਇਹਦਾ ਮਤਲਬ ਇਹ ਨਹੀਂ ਕਿ ਆਮ ਆਦਮੀ ਪਾਰਟੀ ਫੇਲ ਹੈ। ਆਮ ਆਦਮੀ ਪਾਰਟੀ ਇੱਕ ਸੋਚ ਹੈ। ਆਮ ਆਦਮੀ ਪਾਰਟੀ ਪਾਰਟੀ ਤੋਂ ਉੱਤੇ ਉੱਠ ਕੇ ਇੱਕ ਕ੍ਰਾਂਤੀਕਾਰੀ ਤੇ ਕਰਪਸ਼ਨ ਦੇ ਖਿਲਾਫ ਸੰਘਰਸ਼ ਹੈ। ਸੋਚ ਤੇ ਸੰਘਰਸ਼ ਕਦੇ ਬ੍ਰਦਰ ਖਤਮ ਨਹੀਂ ਹੁੰਦਾ।
ਤੇ ਆਮ ਆਦਮੀ ਪਾਰਟੀ, ਲੋਕ ਇਨਸਾਫ ਪਾਰਟੀ ਕਿੰਨੇ ਪਰਸੈਂਟ ਟਿਕਟਾਂ ਦਾ?
ਡੀਲਿਮਿਟੇਸ਼ਨ ਕੰਪਲੀਟ ਹੋ ਜੇ, ਜਿੱਥੋਂ ਕੋਈ ਚਿਹਰਾ ਜਿੱਤਣ ਵਾਲਾ ਹੋਇਆ, ਕੋਈ ਉਹਦੇ 'ਚ ਦੋ ਰਾਵਾਂ ਹੀ ਨਹੀਂ, ਜਿੱਤਣ ਵਾਲਾ ਚਿਹਰਾ ਚਾਹੇ ਉਹ ਆਮ ਆਦਮੀ ਪਾਰਟੀ ਦਾ ਤੇ ਚਾਹੇ ਲੋਕ ਇਨਸਾਫ ਪਾਰਟੀ ਦਾ, ਉਹਨੂੰ ਅਸੀਂ ਚੋਣ ਮੈਦਾਨ ਦੇ ਵਿੱਚ ਲੈ ਕੇ ਆਵਾਂਗੇ।
ਸਮੋਗ ਦੇ ਉੱਤੇ ਕੇਜਰੀਵਾਲ ਔਰ ਖੱਟਰ ਦੀ ਮੀਟਿੰਗ ਹੋਈ, ਉਹ 'ਚ ਕੈਪਟਨ ਨੇ ਦੂਰੀ ਬਣਾ ਕੇ ਰੱਖੀ ਹੈ ਤੇ ਹੁਣ Punjab ਦੀ ਜਨਤਾ ਦੀ ਕੋਈ ਫਿਕਰ ਨਹੀਂ ਹੈ।
ਕੈਪਟਨ ਸਾਹਿਬ ਅਸਲ ਦੇ ਵਿੱਚ ਐਰੋਗੈਂਟ ਪਰਸਨ ਨੇ, ਐਰੋਗੈਂਟ ਹੰਕਾਰੀ ਪਰਸਨ ਨੇ। ਇੱਕ ਦਿੱਲੀ ਜਿਹੜੀ ਸਾਡੇ ਦੇਸ਼ ਦੀ ਰਾਜਧਾਨੀ, ਉਹਦਾ ਮੁੱਖ ਮੰਤਰੀ ਤੁਹਾਨੂੰ ਬੜਾ ਰਿਸਪੈਕਟਫੁਲ ਵੇ ਦੇ ਨਾਲ ਇਸ ਮਸਲੇ ਦਾ ਰਾਜਨੀਤੀ ਦੇ ਉੱਤੇ ਉੱਠ ਕੇ ਹੱਲ ਕੱਢਣ ਵਾਸਤੇ ਮੀਟਿੰਗ ਮੰਗ ਰਿਹਾ ਤੇ ਕੈਪਟਨ ਅਮਰਿੰਦਰ ਸਿੰਘ ਤੂੰ ਤੂੰ ਕਰਕੇ ਸੰਬੋਧਨ ਕਰਕੇ ਬੋਲਦੇ ਆ। ਉਹ ਜਿਹੜੀ ਉਹਨਾਂ ਦੀ ਐਰੋਗੈਂਟ ਹੈਗਾ ਨਾ ਕੰਮ, ਉਹਦੇ ਪਿੱਛੇ ਕੀ ਹੈ? ਉਹਨਾਂ ਨੂੰ ਡਰ ਲੱਗਦਾ ਕੇਜਰੀਵਾਲ ਤੋਂ, ਸੋਚ ਤੋਂ ਡਰ ਲੱਗਦਾ, ਸੋਚ ਤੋਂ ਡਰ ਲੱਗਦਾ। ਸੋ Punjab ਦੇ ਅੰਦਰ ਜਿਹੜਾ ਪਲੀਤ ਵਾਤਾਵਰਨ ਹੈ, ਰਾਜਨੀਤੀ ਨਹੀਂ, ਸਾਨੂੰ ਸਾਰਿਆਂ ਨੂੰ ਸੁਹਿਰਦ ਯਤਨ ਕਰਨੇ ਪੈਣਗੇ ਇਸ ਪਲੀਤ ਵਾਤਾਵਰਨ ਨੂੰ ਸਾਫ਼ ਕਰਨ ਵਾਸਤੇ।